ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਇੱਕ ਹੋਰ ਖੁਸ਼ੀ ਦੀ ਖਬਰ ਆ 303 ਬਾਰੇ ਵੀ ਉਹਦਾ ਸਹੀ ਝਾੜ ਪਤਾ ਲੱਗ ਗਿਆ। ਥੋੜ੍ਹਾ ਜਿਹਾ ਕਿਵੇਂ ਸੀਗਾ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਤੇ ਬੀਜੀ ਕਦੋਂ ਸੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਤੇ ਉਹ ਕਣਕ ਤੁਲ ਗਈ ਆ ਵੀ ਉਹਦਾ ਕੰਡਾ ਹੋਇਆ ਤੇ ਉਹਦਾ ਕੀ ਝਾੜ ਰਿਹਾ ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਅੱਜ। ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਗੱਲ ਕਰਨੀ ਆ ਬਾਈ ਜੀ 303 ਕਣਕ ਦੀ। ਆਪਾਂ ਨੂੰ ਪਤਾ ਨਹੀਂ ਵੀ ਜਿਹੜੀਆਂ ਕਣਕਾਂ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਜਿਹੜੀ ਕਣਕ ਦੇ ਝਾੜ ਨੇ ਰਗੜ ਤੇ ਬਹੁਤ ਕਿਸਾਨ, ਉਹਨਾਂ ਕਣਕਾਂ ਨੇ ਪਤਾ ਨਹੀਂ ਬਈ ਕਿਉਂ ਇੰਨਾ ਘੱਟ ਝਾੜ ਦਿੱਤਾ। ਕਣਕਾਂ ਤਾਂ ਕੋਈ ਬਾਹਲੀਆਂ ਅਗੇਤੀਆਂ ਨਹੀਂ ਬੀਜੀਆਂ ਸੀ, ਉਹ ਸਹੀ ਟਾਈਮ ਜੇ 'ਤੇ ਬੀਜੀਆਂ ਗਈਆਂ ਸੀ, ਮੰਨ ਕੇ ਚੱਲੋ 31 ਅਕਤੂਬਰ ਦੇ ਆਸੇ-ਪਾਸੇ, ਅਤੇ ਕੋਈ ਅਗੇਤੀ ਨਹੀਂ ਸੀ ਕਣਕ। ਉਹ ਪਿਛਲੇ ਸਾਲ 25-25 ਅਕਤੂਬਰ ਨੂੰ ਕਣਕਾਂ ਬੀਜੀਆਂ ਬਹੁਤ ਝਾੜ ਦੇ ਗਈਆਂ ਸੀ, ਅਤੇ ਐਤਕੀ ਤਾਂ ਫਿਰ ਵੀ ਉਹ 5-6 ਦਿਨ ਲੇਟ ਸੀ, ਅਤੇ ਫਿਰ ਵੀ ਉਸ ਕਣਕ ਨੇ ਇੰਨਾ 25 ਕੁ ਮਣ ਝਾੜ ਦਿੱਤਾ। ਜਾਂ ਜਿਹੜੀ ਇੱਕ ਹੋਰ ਆਪਾਂ ਗੱਲ ਕੀਤੀ ਸੀ 30 ਕੁ ਮਣ ਨਿਕਲਿਆ, ਉਹ ਵੀ ਉਹੀ ਬੀਜ ਸੀਗਾ ਬਾਈ, ਜਿਹੜੀ 25 ਮਣ ਨਿਕਲੀ ਆ ਉਹੀ ਬੀਜ ਉਹ ਸੀਗਾ, ਉਹ ਕੋਈ ਹੋਰ ਬੀਜ ਨਹੀਂ ਸੀ। ਅਤੇ ਬਾਕੀ ਜਿਵੇਂ 30 86 ਕਣਕ ਦਾ ਬਹੁਤ ਵਧੀਆ ਝਾੜ ਆਈ ਜਾਂਦਾ, ਕਣਕਾਂ ਦਾ ਐਤਕੀ ਝਾੜ ਤਾਂ ਬਹੁਤ ਵਧੀਆ ਰਹਿਣਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਅਤੇ ਜਿਹੜੇ ਝਾੜ ਹੈ ਉਹ ਪਰਮਾਤਮਾ ਨੇ ਕਿਰਪਾ ਕੀਤੀ, ਜਿਹੜੀ ਠੰਡ ਪਈ ਸੀ ਉਹਦੇ ਨਾਲ ਹੈ। ਅਤੇ ਹੁਣ ਜਿਵੇਂ ਮੌਸਮ ਖਰਾਬ ਹੋਇਆ ਸੀ ਅਤੇ ਹੋ ਸਕਦਾ ਕਿਸੇ ਥਾਂ ਨੁਕਸਾਨ ਵੀ ਹੋਇਆ ਹੋਵੇ ਕਣਕਾਂ ਦਾ, ਜਿਵੇਂ ਗੜੇ ਗੁੜੇ ਕਿਤੇ ਪਏ ਹੋਣ। ਅਤੇ ਪਰ ਜਿੱਥੇ ਥੋੜ੍ਹਾ ਜਿਹਾ ਮੀਂਹ ਸਿੱਧਾ ਪੈ ਗਿਆ ਵੀ ਚਲੋ ਬਚਤ ਹੈ, ਕੋਈ ਬਾਹਲਾ ਐਂ ਵੀ ਨਹੀਂ, ਇਹ ਰੁੱਤ ਹੀ ਇਹੋ ਜਿਹੀ ਹੁੰਦੀ ਹੈ, ਜੇ ਥੋੜ੍ਹਾ ਜ਼ਿਆਦਾ ਮੀਂਹ ਪੈ ਜਾਏ ਤਾਂ ਵੀ ਕੋਈ ਐਡਾ ਫਰਕ ਨਹੀਂ ਪੈਂਦਾ, ਕਿਉਂਕਿ ਵਾਹਣ ਆ ਜਿਹੜੇ ਉਹ ਖੁਸ਼ਕ ਹੋਏ ਪਏ ਹੁੰਦੇ ਆ, ਉਹ ਜਿਹੀਆਂ ਹਵਾਵਾਂ ਵਗਦੀਆਂ, ਧੁੱਪਾਂ ਤੇਜ਼ ਹੁੰਦੀਆਂ ਅਤੇ ਉਹਦੇ ਨਾਲ ਕੋਈ ਐਡਾ ਫਰਕ ਨਹੀਂ ਪੈਂਦਾ। ਅਤੇ ਝਾੜ ਦਾ ਆਪਾਂ ਤੁਹਾਨੂੰ ਜਿਹੜੀ ਗੱਲ ਦੱਸਦੇ ਹਾਂ 303 ਦੀ, ਉਹ ਬਈ ਸਹੀ 303 ਬੀਜ ਸੀਗਾ ਜਿਹੜੇ ਦੀ ਆਪਾਂ ਅੱਜ ਗੱਲ ਕਰਦੇ ਹਾਂ। ਅਤੇ ਉਹ ਵੱਢੀ ਤਾਂ ਥੋੜ੍ਹੀ ਜਿਹੀ ਗਈ ਸੀ, ਜਿਵੇਂ ਕਹਿ ਦਿੰਦੇ ਆਪਾਂ ਮੋਇਸਚਰ ਜ਼ਿਆਦਾ ਹੈ, ਕਿਉਂਕਿ ਜਦੋਂ ਆਪਾਂ ਕਣਕਾਂ ਵੱਢਣ ਲੱਗਦੇ ਹਾਂ ਅਤੇ ਉਦੋਂ ਕਣਕ 'ਚ ਮੋਇਸਚਰ ਆਉਂਦਾ ਹੀ ਆਉਂਦਾ। ਅਤੇ ਜਾਂ ਆਪਾਂ ਫਿਰ ਥੋੜ੍ਹਾ ਜਿਹਾ ਠਹਿਰ ਕੇ ਵੱਢੀਏ, ਜਦੋਂ ਕਣਕਾਂ ਵੱਢਦੇ ਹਾਂ 3-4 ਦਿਨ ਹੋ ਜਾਣ, ਉਦੋਂ ਧੁੱਪਾਂ ਚੰਗੀਆਂ ਲੱਗਦੀਆਂ, ਪੱਛੋਂ ਵਗਦੀ ਹੈ, ਯਾਨੀ ਕਿ ਲੋ ਵਾਲਾ ਹਿਸਾਬ ਹੋ ਜਾਂਦਾ, ਅਤੇ ਉਦੋਂ ਮੋਇਸਚਰ ਸੈੱਟ ਹੋ ਜਾਂਦਾ। ਜਿਹੜੀ ਕਣਕ ਇਹ 303 ਵੱਢੀ ਸੀ, ਇਹਦੇ 'ਚ ਮੋਇਸਚਰ ਥੋੜ੍ਹਾ ਜ਼ਿਆਦਾ ਸੀ ਅਤੇ ਇਹ ਕਾਟ 'ਤੇ ਕਟਾ ਤਲਾ ਕੇ ਆਂਦੀ ਕਣਕ, ਕੰਡਾ ਕਰਾਇਆ ਇਹਦਾ, ਇਹ ਕਣਕ ਬਾਈ ਜੀ ਕਹਿੰਦੇ ਕਿ 70 ਮਣ ਨਿਕਲੀ। ਥੋੜ੍ਹਾ ਜਿਹਾ ਮੋਇਸਚਰ ਨਾਲ ਫਰਕ ਪੈ ਜਾਂਦਾ, ਚਲੋ 2-4 ਮਣ ਦਾ, ਪਰ 65 ਮਣ ਤੱਕ ਤਾਂ ਕਣਕਾਂ ਬਈ ਇਹ ਆਮ ਹੀ ਝੜਨਗੀਆਂ, ਜਿਹੜੀਆਂ ਸਹੀ 303 ਕਣਕਾਂ ਜਾਂ ਹੋਰ ਵੀ ਚੰਗੀਆਂ ਵਰਾਇਟੀਆਂ ਚੰਗੇ ਝਾੜ ਦੇਣ ਵਾਲੀਆਂ, ਉਹ 60 ਪਲੱਸ ਜ਼ਰੂਰ ਜਾਣਗੀਆਂ, ਪਰਮਾਤਮਾ ਕਿਰਪਾ ਕਰੂਗਾ। ਹਾਂ, ਜਿੱਥੇ ਕੋਈ ਮਾੜਾ ਮੋਟਾ ਨੁਕਸਾਨ ਹੋ ਗਿਆ ਉਹ ਗੱਲ ਵੱਖ ਆ, ਅਤੇ ਆਪਣੇ ਜਿੱਥੇ ਕਿਤੇ ਵੀ ਮੀਂਹ ਪਿਆ ਸਿੱਧਾ, ਉੱਥੇ ਕੋਈ ਨੁਕਸਾਨ ਵਾਲੀ ਗੱਲ ਨਹੀਂ। ਹਾਂ, ਐਂ ਆ ਕਣਕ ਥੋੜ੍ਹੀ ਜਿਹੀ ਹੁਣ ਜਿਹੜੀ ਕੋਈ ਇੱਕ ਅੱਧੇ ਦਿਨ 'ਚ ਵੱਢਣ ਵਾਲੀ ਸੀ, 2-4 ਦਿਨ ਲੇਟ ਹੋ ਜੂਗੀ। ਲੇਟ ਵੀ ਐਂ ਹੋਊਗੀ ਥੋੜ੍ਹਾ ਜਿਹਾ ਵਾਹਣ ਥੱਲਿਓਂ, ਕਿਉਂਕਿ ਉੱਤੋਂ ਤਾਂ ਸੁੱਕ ਜੂਗੀ, ਧੁੱਪਾਂ ਲੱਗਣਗੀਆਂ, ਹਵਾ ਵਗੂਗੀ, ਥੋੜ੍ਹੇ ਜਿਹੇ ਵਾਹਣ ਨੂੰ ਜਿਹੜੀ ਧੁੱਪ ਨਹੀਂ ਲੱਗਦੀ ਕਿਉਂਕਿ ਉੱਤੇ ਕਣਕ ਹੁੰਦੀ ਹੈ, ਅਤੇ ਮਸ਼ੀਨ ਦਬੂ ਜਾਂ ਟਰਾਲੀ ਦਬੂਗੀ, ਉਹਦੇ ਕਰਕੇ ਥੋੜ੍ਹਾ ਲੇਟ ਹੋ ਜੂਗਾ ਕੰਮ, ਅਤੇ ਝਾੜ 'ਤੇ ਕੋਈ ਅਸਰ ਨਹੀਂ ਪੈਂਦਾ। 303 ਕਣਕ ਦੀ ਆਪਾਂ ਗੱਲ ਕੀਤੀ ਹੈ। 303 ਜਿਨ੍ਹਾਂ ਦੇ ਕਣਕ ਬੀਜੀ ਹੈ ਪਹਿਲਾਂ, ਜ਼ਰੂਰ ਮਣ ਥੋੜ੍ਹੇ ਜਿਹੇ ਖਰਾਬ ਹੋਏ ਹੋਣਗੇ ਜਦੋਂ ਵਿੱਚ ਆਉਣ ਲੱਗ ਗਿਆ ਸੀ ਵੀ 303 ਬਾਹਲੀ ਕਣਕ ਡਾਊਨ ਚੱਲੀ ਜਾਂਦੀ ਹੈ ਜਾਂ ਘੱਟ ਝੜੀ ਹੈ, ਅਤੇ ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਬਈ। ਤੁਸੀਂ ਕਣਕ ਦੇ ਛਿੱਟੇ ਭੋਰ ਕੇ ਵੇਖ ਲਓ, ਦਾਣੇ ਵਧੀਆ ਅਤੇ ਚੰਗੇ ਆ, ਨਰੋਏ ਦਾਣੇ ਆ, ਆਮ ਦਰਮਿਆਨੇ ਆ ਜਾਂ ਨਾ ਬਾਹਲੇ ਮੋਟੇ ਨਾ ਬਾਹਲੇ ਪਤਲੇ, ਅਤੇ ਝਾੜ ਵਧੀਆ ਰਹੂਗਾ। ਅਤੇ ਬਾਕੀ ਦੂਜੀਆਂ ਕਣਕਾਂ ਜਦੋਂ ਵੱਢੀਆਂ ਜਾਣਗੀਆਂ, ਆਪਾਂ ਤੁਹਾਨੂੰ ਦੱਸਾਂਗੇ ਕੀ ਝਾੜ ਰਿਹਾ। ਹਜੇ ਤੱਕ ਤਾਂ ਕੰਮ ਵੈਸੇ ਹੋ ਸਕਦਾ ਇੱਕ ਅੱਧੇ ਦਿਨ 'ਚ ਚਲਾ ਦੇਣ, ਕਿਉਂਕਿ ਕਾਹਲੇ ਵੀ ਬਹੁਤ ਹੁੰਦੇ ਆ, ਅਤੇ ਬਾਕੀ ਜੇ ਫਸਲ ਆਈ ਪਈ ਹੈ ਤਾਂ ਵੱਢਣੀ ਵੀ ਚਾਹੀਦੀ ਹੈ, ਪਰ ਜਿਵੇਂ ਹੁਣ ਸੈੱਲ ਆ, ਥੋੜ੍ਹੀ ਜਿਹੀ ਦਾਣਿਆਂ 'ਚ ਮੋਇਸਚਰ ਆਊਗਾ, ਉਹਦੇ ਕਰਕੇ ਥੋੜ੍ਹਾ ਅੜਿੱਕਾ ਲੱਗ ਸਕਦਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜੇ ਤੁਸੀਂ ਸਬਸਕ੍ਰਾਈਬ ਕਰ ਲਓਗੇ ਤਾਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ, ਅਤੇ ਨਹੀਂ ਵੀਡੀਓ ਅੱਗੇ ਪਿੱਛੇ ਜਾ ਵੜਦੀ ਹੈ, ਆਪਣੇ ਸਾਹਮਣੇ ਨਹੀਂ ਆਉਂਦੀ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਨਾ ਕਰਨਾ ਕੁਛ ਨਹੀਂ ਹੁੰਦਾ, ਇੱਕ ਸਬਸਕ੍ਰਾਈਬ ਲਿਖਿਆ ਬਟਨ, ਉਹ 'ਤੇ ਉਂਗਲ ਮਾਰਨੀ ਹੈ ਅਤੇ ਉਹਦੇ ਨਾਲ ਸਬਸਕ੍ਰਾਈਬ ਹੋ ਜਾਂਦਾ। ਅਤੇ ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।